ਹਾਂਜੀ ਬਾਬਿਓ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਤੁਸੀਂ ਆਹ ਵੀਡੀਓ ਦੇਖੋ, ਇਸ ਵੀਡੀਓ ਦੇ ਵਿੱਚ ਮੁੰਡੇ ਨੇ ਕਿਰਪਾਨ ਪਾਈ ਹੋਈ ਆ, ਅੰਮ੍ਰਿਤ ਛਕਿਆ ਨਹੀਂ ਹੋਇਆ, ਸਿਰ ਦੇ ਉੱਤੇ ਦਸਤਾਰ ਨਹੀਂ ਹੈਗੀ ਤੇ ਨਾਲ ਆ ਕੁੜੀ ਦੇਖੋ ਲਹਿੰਗਾ ਪਾ ਕੇ ਉੱਤੋਂ ਦੀ ਕਿਰਪਾਨ ਪਾਈ ਹੋਈ ਹੈ ਤੇ ਨੱਚ ਰਹੇ ਆ। ਇਹ ਵੀਡੀਓ ਇੱਕ ਤਾਂ ਪਤਾ ਕਰੋ ਵੀ ਕਿੱਥੋਂ ਦੀ ਹੈ, ਕਿਹੜੇ ਮਲੰਗ ਦੀ ਹੈ। ਨੰਬਰ 2, ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਨਿਹੰਗ ਸਿੰਘਾਂ ਤੱਕ ਇਹ ਵੀਡੀਓ ਪਹੁੰਚ ਜੇ ਤੇ ਇਸ ਬੰਦੇ ਦਾ ਸੋਧਾ ਲੱਗਣਾ ਚਾਹੀਦਾ। ਮਿੱਤਰੋ, ਇਹ ਬੰਦਿਆਂ ਨੇ ਅੰਮ੍ਰਿਤ ਕਿਰਪਾਨ ਇੱਕ ਮਜ਼ਾਕ ਸਮਝ ਰੱਖਿਆ, ਪਰ ਇਹ ਨਹੀਂ ਪਤਾ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਦਾਤ ਬਖਸ਼ੀ ਹੋਈ ਆਪਾਂ ਨੂੰ, ਠੀਕ ਹੈ। ਅੰਮ੍ਰਿਤ ਛਕਣਾ ਤੇ ਅੰਮ੍ਰਿਤ ਛਕ ਕੇ ਰੱਖਣਾ ਬਹੁਤ ਵੱਡੀ ਗੱਲਬਾਤ ਆ ਬਈ। ਇਹ ਹਰ ਇੱਕ ਬੰਦੇ ਨੂੰ ਨਸੀਬ ਨਹੀਂ ਹੁੰਦਾ ਹੁੰਦਾ। ਕਰਮ ਵਾਲੇ ਬੰਦੇ ਹੀ ਅੰਮ੍ਰਿਤ ਛਕਦੇ ਤੇ ਗੁਰੂ ਦੇ ਸਿੰਘ ਸਾਜਦੇ ਆ। ਇਹ ਮਲੰਗ ਬੰਦੇ ਦਾ ਦੇਖੋ ਤੁਸੀਂ, ਇਸ ਮਲੰਗ ਬੰਦੇ ਨੇ ਦੇਖੋ ਕਿਵੇਂ ਜਲੂਸ ਕੱਢ ਰੱਖਿਆ। ਜਦੋਂ ਤੇਰੇ ਵੀ ਸਿਰ ਤੇ ਦਸਤਾਰ ਨਹੀਂ, ਤੂੰ ਅੰਮ੍ਰਿਤ ਛਕਿਆ ਨਹੀਂ, ਤਾਂ ਤੇਰਾ ਹੱਕ ਕੀ ਹੈ ਇਹ ਕਿਰਪਾਨ ਪਾਉਣ ਦਾ? ਇਸ ਬੰਦੇ ਨੂੰ ਮਿੱਤਰੋ ਦੱਸੋ ਵੀ ਕਿਰਪਾਨ ਕਿਵੇਂ ਪਾਈ ਦੀ ਹੁੰਦੀ ਹੈ, ਅੰਮ੍ਰਿਤ ਕਿਵੇਂ ਛਕੀਦਾ ਹੁੰਦਾ ਹੈ, ਠੀਕ ਹੈ। ਤੇ ਇਸ ਬੰਦੇ ਦਾ ਪਤਾ ਕਰੋ ਮਿੱਤਰੋ, ਇਹ ਕਿੱਥੋਂ ਦੀ ਵੀਡੀਓ ਆ, ਠੀਕ ਹੈ, ਇਸ ਮਲੰਗ ਬੰਦੇ ਦਾ ਕਿਹੜਾ ਪਿੰਡ ਹੈ ਤੇ ਦੂਸਰਾ ਇਸ ਬੰਦੇ ਨੂੰ ਕੀ ਸਜ਼ਾ ਦਿੱਤੀ ਜਾਵੇ, ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ। ਨੰਬਰ 3, ਇਹ ਵੀਡੀਓ ਇੰਨੀ ਸ਼ੇਅਰ ਕਰਨੀ ਹੈ ਕਿ ਨਿਹੰਗ ਸਿੰਘਾਂ ਤੱਕ, ਆਪਣੀਆਂ ਗੁਰੂ ਦੀਆਂ ਫੌਜਾਂ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਜੋ ਇਸ ਬੰਦੇ ਦੇ ਧਰ ਕੇ ਸੋਧਾ ਲੱਗ ਸਕੇ ਤੇ ਇਸ ਨੂੰ ਪਤਾ ਲੱਗ ਜੇ ਵੀ ਕਿਰਪਾਨ ਕਿਵੇਂ ਪਾਈ ਦੀ ਹੁੰਦੀ ਹੈ। ਮੈਨੂੰ ਇਹ ਵੀਡੀਓ ਦੇਖ ਕੇ ਬਹੁਤ ਹੀ ਯਾਰ ਮੇਰਾ ਤਾਂ ਖੂਨ ਖੌਲਿਆ ਵੀ ਚੱਲ ਚਾਹੇ ਮੇਰਾ ਅੰਮ੍ਰਿਤ ਜਮਾਂ ਨਹੀਂ ਛਕਿਆ, ਪਰ ਆਪਾਂ ਗੁਰੂ ਦੀ ਅੰਮ੍ਰਿਤ ਦੀ, ਠੀਕ ਹੈ, ਰਿਸਪੈਕਟ ਕਰਦੇ ਹਾਂ, ਦਿਲੋਂ ਸਤਿਕਾਰ ਕਰਦੇ ਹਾਂ। ਇਸ ਬੰਦੇ ਨੂੰ ਪਤਾ ਲੱਗ ਜੇ ਵੀ ਗੁਰੂ ਦੀਆਂ ਫੌਜਾਂ ਕੌਣ ਨੇ ਤੇ ਅੰਮ੍ਰਿਤ ਕਿਵੇਂ ਛਕੀਦਾ। ਠੀਕ ਹੈ ਵੀਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੋ ਕਿ ਵੀਡੀਓ ਨਿਹੰਗ ਸਿੰਘਾਂ ਤੱਕ ਪਹੁੰਚ ਸਕੇ। ਧੰਨਵਾਦ।